ਸਰ ਤੁਹਾਡਾ?
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਅੱਛਾ, ਕਿੱਥੇ ਰਹਿਣ ਵਾਲੇ ਹੋ?
ਸਿਵਲ ਲਾਈਨ ਜੀ, ਕਾਸ਼ਪੁਰੀ।
ਅੱਛਾ, ਕੀ ਹੋਇਆ?
ਬੇਟੀ ਦੀ ਸ਼ਾਦੀ ਸੀ ਜੀ।
ਅੱਜ?
ਅੱਜ ਬਰਾਤ ਨੇ ਆਉਣਾ ਸੀ, ਉਹ ਆਈ ਨਹੀਂ।
ਕਿਉਂ?
ਇਹੀ ਦੇ ਕੱਲ੍ਹ ਸ਼ਗਨ ਦੇ ਕੇ ਆਏ ਸੀਗੇ। ਸ਼ਗਨ ਦੇ ਵਿੱਚ ਉਹਨਾਂ ਨੂੰ ਕੋਈ ਸਾਡੇ ਕੋਲੋਂ ਕੋਈ ਕਮੀ ਨਜ਼ਰ ਆਈ ਹੋਣੀ ਆ, ਜਿਹੜੀ ਕਿ ਵਿਚੋਲੇ ਥਰੂ ਸਾਨੂੰ ਪਤਾ ਲੱਗੀ 25 ਲੱਖ ਰੁਪਏ ਨਾਲ ਕਰੇਟਾ ਗੱਡੀ ਚਾਹੀਦੀ ਆ। ਹੁਣ ਆ ਰਹੇ ਨੇ ਸਵੇਰੇ। ਮੈਂ ਕਿਹਾ ਚਲੋ ਮੈਨੂੰ ਟਾਈਮ ਤਾਂ ਦਿਓ, ਮੈਂ ਕੋਈ ਗੱਲ ਨਹੀਂ ਸੋਚ ਲੂੰਗਾ। ਫਿਰ ਜੀ ਆ ਰਹੇ ਹਾਂ, ਘਰ ਜਾ ਰਹੇ ਹਾਂ, ਬਸ ਮੁੰਡੇ ਤੇ ਬੜੀ ਤਬੀਅਤ ਖਰਾਬ ਹੋ ਗਈ, ਮੁੰਡੇ ਦੀ ਫਾਦਰ ਦੀ ਤਬੀਅਤ ਖਰਾਬ ਹੋ ਗਈ। ਅਸੀਂ ਥੱਕ ਹਾਰ ਕੇ ਉਹ ਆਏ ਨਹੀਂ ਜੀ ਹੈਗੇ। ਫਿਰ ਅਸੀਂ <clears throat> ਉਡੀਕ ਉਡੀਕ ਕੇ ਬਰਾਤ ਨੂੰ, ਸਾਡਾ ਆਪਣਾ 200-250 ਬੰਦਾ, ਉਹਨਾਂ ਦਾ 300 ਬੰਦਾ ਲਿਖਾਇਆ ਹੋਇਆ, ਆਇਆ ਤਾਂ ਉਹਨਾਂ ਦਾ ਕੋਈ ਵੀ ਨਹੀਂ। ਅਸੀਂ ਕਿਸੇ ਨੂੰ <clears throat> ਬਹਾਨਾ ਮਾਰ ਰਹੇ ਹਾਂ ਵੀ ਮੁੰਡੇ ਦੇ ਪਿਓ ਦੀ ਤਬੀਅਤ ਖਰਾਬ ਹੋ ਗਈ, ਚੱਲ ਕੋਈ ਗੱਲ ਨਹੀਂ ਵੀ ਸ਼ਾਇਦ ਮੰਨ ਜਾਣਗੇ, ਆ ਜਾਣਗੇ, ਚਲੋ ਕੁੜੀ ਨੂੰ ਹੀ ਲੈ ਜਾਣਗੇ, ਚਲੋ ਕਾਸਾ ਲਾ ਬੈਰਨ ਜੀ। ਆ ਹਰੀਕੇ ਪਿੰਡ ਦੇ ਨਾਲ ਮੈਂ ਕੀਤਾ ਆ, ਜਾ ਕੇ ਤੁਸੀਂ ਪੁੱਛ ਸਕਦੇ ਹੋ, ਅੱਜ ਦਾ ਵਿਆਹ ਉੱਥੇ ਰੱਖਿਆ ਹੋਇਆ ਸੀਗਾ। ਕਾਰਡ ਡੱਬਾ ਸਾਰਾ ਕੁਝ, ਜਦ ਵਿਆਹ ਹੀ ਅੱਜ ਹੈ ਤਾਂ ਬੰਦੇ ਨੇ ਕੀ ਸਾਰਾ ਕੁਝ ਵੰਡਿਆ ਹੋਵੇ ਔਰ ਆਹ ਹਾਲ ਹੋ ਜਾਵੇ ਬੰਦੇ ਨਾਲ, ਬੰਦੇ ਤੇ ਕੀ ਬੀਤੂਗੀ? ਆਹ ਅੱਜ ਹਾਲ ਹੋਇਆ ਜੀ ਸਾਡੇ ਨਾਲ।
ਬੜਾ ਸੁਪਨੇ ਸੰਜੋਏ ਹੋਏ ਨੇ, ਬੜਾ ਕੁਝ ਸੋਚਿਆ ਹੋਣਾ।
ਆਹ ਦੇਖੋ ਜੀ, ਕੁੜੀ ਅੱਜ ਬਿਊਟੀ ਪਾਰਲਰ ਤੋਂ ਮੈਂ ਲੈ ਕੇ ਆਇਆ ਨਾ ਜਦੋਂ।
ਚੂੜਾ ਪਾਇਆ ਹੋਇਆ ਕੁੜੀ ਦੇ ਜੀ।
ਕੱਲ੍ਹ ਮਾਮੇ ਨੇ ਕਰਾਇਆ ਸਾਰਾ ਉਹਦਾ।
ਚੂੜਾ ਪਾਇਆ ਕੱਲ੍ਹ ਜੀ।
ਕੀ ਕਹਿੰਦੇ ਹੁੰਦੇ ਨੇ ਜੀ, ਉਹ ਕੱਲ੍ਹ ਸਾਂਤ ਕਰਾਈ।
ਸਾਂਤ ਕਰਾਈ।
ਚਾਰੇ 4-4, 5-5 ਵਜੇ ਸਵੇਰੇ ਆ ਕੇ ਕੁੜੀ ਨੂੰ ਚੱਕਦਾ ਪਿਆ ਕੋਈ, ਬਾਹਰ ਛੱਡ ਗਿਆ ਦੋਨੇ ਜਣੇ ਬਿਊਟੀ ਪਾਰਲਰ ਤੇ। ਮੈਂ ਜਾ ਕੇ ਸਵੇਰੇ 9:30 ਵਜੇ ਜਦੋਂ ਇਹਨੂੰ ਲੈ ਕੇ ਆਇਆ, ਉਹ ਕੁੜੀ ਦੇ ਚੂੜੇ ਪਾਏ ਹੋਏ ਬਾਈ।
ਪੁੱਛਦੇ ਵੀ ਇੱਦਾਂ ਦੀ ਲੱਗਦੀ ਆ ਮੈਂ, ਕਿੱਦਾਂ ਦੀ ਲੱਗਦੀ।
ਕੀ ਬੀਤੂਗੀ ਦੱਸੋ ਕੁੜੀ ਦੇ ਉੱਪਰ। ਮਹਿੰਦੀਆਂ ਦੇਖ ਲਓ, ਆਹ ਮਹਿੰਦੀਆਂ ਦੇ ਰਸਮਾਂ, ਕਿਹੜੀਆਂ ਰਸਮਾਂ ਨਹੀਂ ਕੀਤੀਆਂ।
ਕਿੰਨੇ ਮਹੀਨਿਆਂ ਤੋਂ ਤਿਆਰੀਆਂ ਕਰ ਰਹੇ ਸੀ ਸਰ?
ਸਾਨੂੰ ਤਾਂ ਜੀ ਮਹੀਨੇ ਤੋਂ ਉੱਪਰ ਹੋ ਗਿਆ, ਵਿਆਹ 'ਚ ਹੀ ਲੱਗੇ ਹੋਇਆ। ਮੁੰਡਾ ਮੇਰਾ ਬਾਹਰ, ਮੈਂ ਇਕੱਲਾ, ਮੇਰੀ ਬੱਸ ਹੋ ਗਈ ਜੀ। ਮੁੰਡਾ ਵੀ ਨਹੀਂ ਮੇਰਾ ਆ ਸਕਿਆ ਵੀ ਚੱਲ ਕੁੜੀ ਆਪਣੇ ਘਰ ਜਾਵੇ, ਕੋਈ ਗੱਲ ਨਹੀਂ। ਇਹਨਾਂ ਨੇ ਸਾਡੇ ਕੋਲ ਵਿਆਹ ਮੰਗ ਲਿਆ ਜੀ, ਉਹ ਕੋਈ 30ਵਾਂ, 25ਵਾਂ, 28ਵਾਂ ਕਿਹੜਾ ਹੁੰਦਾ, ਸਾਲ ਲੱਗ ਜਾਣਾ, ਸਾਵਾਂ ਸਾਲ ਫਿਰ ਅਸੀਂ ਕਰਨਾ ਨਹੀਂ। ਆਹ ਦਸੰਬਰ ਤੋਂ ਪਹਿਲਾਂ ਪਹਿਲਾਂ ਵਿਆਹ ਕਰੋ। 27 ਦਸੰਬਰ ਦੀ ਡੇਟ ਕਢਵਾਈ ਇਹਨਾਂ ਨੇ। ਅਸੀਂ ਕਿਹਾ ਠੀਕ ਹੈ ਜੀ, ਕਾਰਡ ਡੱਬਾ ਜੋ ਕੁਝ ਵੀ ਹੈ, ਮੈਂ ਕੋਈ ਮਾੜਾ ਨਹੀਂ ਕੀਤਾ, ਵਧੀਆ ਤੋਂ ਵਧੀਆ ਕੀਤਾ।
ਤਿਉਹਾਰ ਦੀ ਵੀਡੀਓ ਦਿਖਾ ਦਿੰਦੇ ਸਵੇਰੇ ਪੈਲਸ 'ਚ ਜਾ
ਚਾਰ ਮੁੰਦਰੀਆਂ ਦੀ ਕਹਿੰਦੇ ਮਿਲਣੀ ਕਰਨੀ ਹੈ ਜੀ, ਮੈਂ ਕਿਹਾ ਹੋ ਜੂਗੀ ਜੀ। ਜਵਾਈ ਦੀ ਮੁੰਦਰੀ, ਭਰਾ ਦੀ ਮੁੰਦਰੀ, ਪਿਓ ਦੀ ਮੁੰਦਰੀ, ਇੱਕ ਮਾਮੇ ਦੀ ਮੁੰਦਰੀ, ਜੋ ਮੈਂ ਕਹਿੰਦਾ ਜੀ ਕੜਾ ਟੱਪਾ ਜੋ ਕੁਝ ਵੀ, ਮੈਂ ਕੀ ਨਹੀਂ ਦਿੱਤਾ।
ਮਾਮੇ ਦੀ ਮੁੰਦਰੀ, ਕੜਾ ਪਾਇਆ।
ਕੈਸ਼ ਵੀ ਦਿੱਤਾ, ਲੇਕਿਨ ਮੇਰੇ ਕੋਲ ਥੋੜ੍ਹਾ ਲੱਗਿਆ ਉਹਨਾਂ ਨੂੰ, ਜਿਨ੍ਹਾਂ ਨੇ ਉਹਨਾਂ ਮੇਰਾ ਹਾਲ ਕੀਤਾ। ਮਾਫੀਆਂ ਮੰਗਦੇ ਪਏ ਨੇ, ਸਾਨੂੰ ਮਾਫ ਕਰ ਦਿਓ, ਮਾਫ ਕਰ ਦਿਓ। ਮੈਂ ਕਿਹਾ ਤੁਹਾਡੀ ਮਾਫੀ ਦੇ ਨਾਲ ਮੇਰਾ ਘਾਟਾ ਨਹੀਂ ਪੂਰਾ ਹੋਣਾ, ਮੈਂ ਕਿੱਧਰ ਜਾਵਾਂ ਦੱਸੋ।
ਸਰ, ਲੱਗਦਾ ਨਹੀਂ ਕਿ ਜੇਕਰ ਇੱਦਾਂ ਦੇ ਲਾਲਚੀ ਘਰ ਜਾਂਦੀ ਬੇਟੀ ਤਾਂ ਸ਼ਾਇਦ ਹੋਰ ਦੁਖੀ ਹੁੰਦੀ?
ਭਾਜੀ, ਜਿਹਨੇ ਬੇਟੀ ਦੇਣੀ ਹੁੰਦੀ ਹੈ ਨਾ ਜੀ, ਉਹਨੂੰ ਬੜਾ ਕੁਝ ਦੇਣਾ ਹੀ ਪੈਂਦਾ। ਇਹ ਗੱਲਾਂ ਨਾ ਗੱਲਾਂ ਹੀ ਰਹਿ ਗਈਆਂ, ਇਹ ਕੋਈ ਨਹੀਂ ਛੱਡਦਾ ਹੈਗਾ, ਕੋਈ ਵੀ ਨਹੀਂ ਛੱਡਦਾ। ਮੈਨੂੰ ਵੱਧ ਤੋਂ ਵੱਧ ਆਵੇ। ਇਹ ਉਹੀ ਹਾਲ ਹੋਇਆ ਹੋਇਆ ਦੇਸ਼ ਦੇ ਅੰਦਰ, ਹੋਰ ਹੈ ਕੀ ਆ? ਦਹੇਜ ਪ੍ਰਥਾ ਤੇ ਇੱਥੇ ਤਾਂ ਸਾਲਾ ਕਰਨ ਵਾਲੇ ਨੂੰ ਹੁੰਦਾ ਮੈਂ ਵੱਧ ਤੋਂ ਵੱਧ ਕਰਾਂ।
ਸਰ, 21ਵੀਂ ਸਦੀ ਚੱਲ ਰਹੀ ਹੈ ਸਰ।
ਮੈਨੂੰ ਵੀ ਸ਼ੌਂਕ ਸੀ ਮੈਂ ਵੱਧ ਤੋਂ ਵੱਧ ਕਰਾਂ।
21ਵੀਂ ਸਦੀ ਸਰ ਖਤਮ ਹੋ, ਦਹੇਜ ਪ੍ਰਥਾ ਤਾਂ ਖਤਮ ਹੋਈ।
ਆ ਤੁਹਾਡੇ ਸਾਹਮਣੇ ਆਈ, ਦੇਖ ਲਓ, ਪੁੱਛ ਲਓ ਜਾ ਕੇ। ਹੁਣ ਮਾਫੀਆਂ ਮੰਗਦੇ ਪਏ ਨੇ ਉਹਦੇ, ਉਹਨਾਂ ਦੀ ਮਾਫੀਆਂ ਮੰਗਣ ਦੇ ਨਾਲ ਮੇਰੀ ਕੁੜੀ ਦਾ ਘਾਟਾ ਪੂਰਾ ਹੋ ਜਾਊਗਾ?
ਬੇਟੀ ਦੀ ਕੀ ਹਾਲਤ ਹੈ?
ਦੇਖ ਲਓ ਜਾ ਕੇ ਤੁਸੀਂ ਘਰ।
ਸਵੇਰ ਦੀ ਰੋਈ ਜਾਂਦੀ ਆ ਜੀ।
ਹਜੇ ਮਾਂ ਨੇ ਕਿੱਦਾਂ ਉਹਦੇ ਮਹਿੰਦੀਆਂ ਦੇਖੋ ਜਾ ਕੇ, ਬਿਊਟੀ ਪਾਰਲਰ ਤੋਂ ਸੱਜ ਕੇ ਆਈ ਹੋਈ ਕੁੜੀ ਹੋਵੇ, ਸਟੇਜ ਤੇ ਜਿਹਨੇ ਚੜ੍ਹਨਾ ਹੋਵੇ।
ਚੂੜਾ ਲਾਇਆ, ਚੂੜਾ ਲਾਇਆ ਵਾ।
ਹਾਂਜੀ।
ਮੇਰੀ ਤਾਂ ਬੇਟੀ ਘਰ ਬੈਠੀ ਆ, ਤਿਆਰ ਹੋਈ ਹੋਈ, ਸ਼ਗਨਾਂ ਦੇ ਕੱਪੜੇ ਪਾਏ ਹੋਏ। ਮੈਂ ਕਿੱਦਾਂ ਉਹਨੂੰ ਕਹਿ ਦੇਵਾਂ ਵੀ ਚੂੜਾ ਲਾ ਦੇ, ਨਹੀਂ ਲੈਂਦਾ ਮੇਰੇ ਕੋਲ ਚੂੜਾ।
ਕਿੰਨੀ ਦੇਰ ਤੋਂ ਤਿਆਰੀਆਂ ਚੱਲ ਰਹੀਆਂ ਸੀ, ਕਿੱਦਾਂ?
ਮਾਂ ਤਾਂ ਉਦੋਂ ਤੋਂ ਹੀ ਤਿਆਰੀਆਂ ਕਰਦੀ ਜਦੋਂ ਧੀ ਹੁੰਦੀ ਹੈ। ਮੈਂ 2 ਸਾਲਾਂ ਤੋਂ ਤਿਆਰੀ ਕਰ ਰਹੀ ਹਾਂ ਉਹਨੂੰ, ਛੋਟੀ ਛੋਟੀ ਚੀਜ਼ ਲੈ ਕੇ ਦੇ ਰਹੀ, ਛੋਟੀ ਛੋਟੀ, ਹਰੇਕ ਮਨਪਸੰਦ ਦੀ ਚੀਜ਼ ਦੇ ਰਹੀ, ਤਿਆਰ ਸੂਟ ਕੀਤੇ ਹੋਏ, ਪੈਕ ਕੀਤੇ ਹੋਏ।
ਹੁਣ ਕੀ ਚਾਹੁੰਦੇ ਹੋ?
ਮੈਨੂੰ ਇਨਸਾਫ ਚਾਹੀਦਾ।
ਬੇਟੀ ਨੂੰ ਇਨਸਾਫ ਚਾਹੀਦਾ।
ਬਿਲਕੁਲ, ਹਾਂਜੀ।
ਹੈਗੀ ਫੋਟੋ।
ਮੇਰਾ ਨਾਮ ਬੋਬੀ ਸ਼ਰਮਾ ਜੀ।
ਸਰ, ਕੀ ਹੋਇਆ, ਕਿੱਥੇ ਹੋਇਆ, ਕਿਵੇਂ ਹੋਇਆ?
ਅੱਜ ਸਾਡੇ ਇਲਾਕੇ ਦੇ ਵਿੱਚ ਆਕਾਸ਼ਪੁਰੀ ਦੇ ਵਿੱਚ ਬਰਾਤ ਆਣੀ ਸੀਗੀ ਔਰ ਖੁਸ਼ੀਆਂ ਦਾ ਘਰ ਸੀਗਾ, ਜਿੱਥੇ ਅੱਜ ਉਹ ਬੱਚੀ ਰੋ ਰਹੀ ਹੈ ਔਰ ਪਰਿਵਾਰ ਰੋ ਰਿਹਾ ਕਿਉਂਕਿ ਉਹ ਦਹੇਜ ਦੀ ਬਲੀ ਚੜ੍ਹ ਗਿਆ। ਔਰ ਦਹੇਜ ਦੇ ਜਿਹੜੇ ਲਾਲਚੀ ਬੰਦੇ ਨੇ, ਉਹਨਾਂ ਨੇ ਇਹਨਾਂ ਨੂੰ ਡਿਮਾਂਡ ਕੀਤੀ ਹੈ। ਮੁੰਡੇ ਦਾ ਨਾਮ ਰਿਤੇਸ਼ ਚਤਰੇਸ਼, ਉਹਦੇ ਫਾਦਰ ਦਾ ਨਾਮ ਗੋਪਾਲ।
ਚਿਤਰੇਸ਼।
ਮੋਰਿੰਡੇ ਦੇ ਵਿੱਚ ਸ਼ੋਕਰਾਂ ਦੀ ਉਹਨਾਂ ਦੀ ਦੁਕਾਨ ਆ ਔਰ ਇੱਥੇ ਉਹਨਾਂ ਦੇ ਮਾਮੇ ਦੀ ਮੈਡੀਕਲ ਸਟੋਰ ਹੈ। ਕੀ ਨਾਮ ਹੈ?
ਨਹੀਂ, Mastana mechanical work.
Mastana mechanical work ਦੇ ਨਾਮ ਤੇ ਹੈ। ਇਹ ਜਿਹੜੇ ਦਹੇਜ ਦੇ ਲਾਲਚੀ ਬੰਦੇ ਨੇ, ਅੱਜ ਅਸੀਂ ਇੱਥੇ ਆਏ ਆ ਪ੍ਰਸ਼ਾਸਨ ਨੂੰ ਦੱਸਣ ਕਿ ਜਿਹੜੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਸੀ, ਅੱਜ ਉੱਥੇ ਰੋਣਾ ਧੋਣਾ ਲੱਗਾ ਹੋਇਆ ਵਾ। ਲੜਕੀ ਬਾਰ-ਬਾਰ ਬੇਹੋਸ਼ ਹੋ ਰਹੀ ਹੈ। ਜੇ ਅਸੀਂ ਉਹਨੂੰ ਜਾ ਕੇ ਬੁਲਾਉਂਦੇ ਹਾਂ ਕਿ ਕੋਈ ਗੱਲ ਨਹੀਂ ਬੇਟਾ, ਹੌਸਲਾ ਕਰ, ਕਿ ਅੱਜ ਪਹਿਲਾਂ ਹੀ ਪਤਾ ਲੱਗ ਗਿਆ ਕਿ ਇਹ ਦਹੇਜ ਦੇ ਲਾਲਚੀ ਬੰਦੇ ਜਿਹੜੇ ਆ, ਟਾਈਮ ਤੋਂ ਪਹਿਲਾਂ ਪਤਾ ਲੱਗ ਗਿਆ, ਤੇਰੀ ਜ਼ਿੰਦਗੀ ਨਹੀਂ ਖਰਾਬ ਹੋਈ। ਲੇਕਿਨ ਫਿਰ ਵੀ ਉਹ ਬੱਚੇ ਤੇ ਕੀ ਬੀਤ ਰਹੀ ਹੈ ਜਿਹਦੀ ਬਰਾਤ ਨਾ ਆਈ ਹੋਵੇ ਔਰ ਲੋਕਾਂ ਨੂੰ ਜਵਾਬ ਦੇਣਾ ਪੈਂਦਾ। ਅੱਜ ਅਸੀਂ ਪੁਲਿਸ ਪ੍ਰਸ਼ਾਸਨ ਕੋਲ 8 ਨੰਬਰ ਥਾਣੇ 'ਚ ਆਏ ਹਾਂ, ਇਹ ਡਿਮਾਂਡ ਕਰਨ ਆਏ ਹਾਂ ਕਿ ਇਹੋ ਜਿਹੇ ਦਹੇਜ ਦੇ ਲਾਲਚੀਆਂ ਨੂੰ ਸਖਤ ਤੋਂ ਸਜ਼ਾ ਦੇ ਕੇ ਕੁੜੀ ਨੂੰ ਇਨਸਾਫ ਦਿੱਤਾ ਜਾਵੇ।
ਧੰਨਵਾਦ।
ਨਾਮ ਹੈ ਤੁਹਾਡਾ?
ਮੇਰਾ ਨਾਮ ਦਵਿੰਦਰ ਹੈ ਜੀ।
ਅੱਛਾ, ਕੀ ਤੁਹਾਡੀ ਕੀ ਹੋਇਆ ਜੀ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਮੇਰੀ ਭਾਂਜੀ ਲੱਗਦੀ ਸੀਗੀ ਜੀ। ਕੱਲ੍ਹ ਸ਼ਾਮੀ ਸੈਂਤ ਕਰਾ ਕੇ ਆਏ ਆ ਜੀ ਅਸੀਂ, ਸ਼ਗਨ ਕਰਕੇ ਆਏ ਆ ਸਵੇਰੇ, ਅਤੇ ਸਵੇਰ ਦੇ ਉੱਥੇ ਖੜ੍ਹੇ ਆ ਪੈਲਸ ਦੇ ਬਾਹਰ, ਬਰਾਤ ਹੀ ਨਹੀਂ ਆ ਰਹੀ ਹੈਗੀ।
ਹੂੰ ਹੂੰ
ਬਹਾਨੇ ਲਾਈ ਜਾਂਦੇ ਆ, ਕਦੇ ਕਦੇ ਆ ਰਹੇ ਆ ਜੀ, ਪਿਓ ਦੀ ਤਬੀਅਤ ਖਰਾਬ ਹੈਗੀ ਜੀ, ਮੁੰਡਾ ਵੀ ਕਿਤੇ ਗਿਆ ਹੋਇਆ ਜੀ, ਮੁੰਡਾ ਵੀ ਆ ਰਿਹਾ ਹੈਗਾ। ਬਸ ਸਾਨੂੰ ਕਹਾਣੀਆਂ ਸੁਣਾ ਸੁਣਾ ਕੇ ਸਾਨੂੰ 2-2:30 ਵਜੇ ਤੱਕ ਉਹਨਾਂ ਨੇ ਸਾਨੂੰ ਢਾਈ ਢਾਈ ਰੱਖਿਆ ਜੀ। ਫਿਰ ਮਿਲ ਕੇ ਆਏ ਜਾ ਕੇ ਜੀ, ਹੁਣ ਨੀਲੋਂ ਜਾ ਕੇ ਉੱਥੇ ਮਾਫੀਆ ਮੰਗੀ ਜਾਂਦੇ ਆ ਜੀ ਕੁਛ।
ਹੈ ਕੌਣ ਨੇ ਇਹ?
ਪਤਾ ਨਹੀਂ, ਸਾਡੀ ਰਿਸ਼ਤੇਦਾਰੀ ਦੇ ਵਿੱਚ ਹੀ ਪੈਂਦੇ ਸੀਗੇ। ਦੀਦੀ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਹੀ ਨੇ, ਮੇਰੇ ਸਿਸਟਰ ਹੈਗੇ ਆ।
ਕੀ ਨਾਮ ਹੈ ਉਹਨਾਂ ਦਾ?
ਗੋਪਾਲ ਹੈ ਜੀ ਨਾਮ,
ਕੀ ਮੁੰਡੇ ਦਾ ਨਾਮ ਕੀ ਹੈ
ਚਿਤਰੇਸ਼ ਨਾਮ ਹੈ ਮੁੰਡੇ ਦਾ।
ਮੁੰਡੇ ਦਾ ਨਾਂ ਚਤਰੇਸ਼ ਹੈਗਾ,
ਚਿਤਰੇਸ਼
ਤੇ ਪਿਓ ਦਾ, ਪਿਤਾ ਦਾ?
ਪਿਤਾ ਦਾ ਗੋਪਾਲ ਜੀ।
ਗੋਪਾਲ।
ਕੀ ਕੰਮ ਕਰਦੇ ਨੇ?
ਉਹਨਾਂ ਦਾ ਜੀ ਸ਼ੌਕਰ ਬੰਦੇ ਜੀ, ਮੋਰਿੰਡੇ ਸ਼ੌਕਰ ਬੰਦੇ ਆ ਜੀ।
ਸ਼ੌਕਰ ਬਣਦੀ ਹੈ ਜੀ ਮੋਰਿੰਡਾ 'ਚ ਉਹਨਾਂ ਦੇ, ਸ਼ੌਕਰ ਦੀ ਰਿਪੇਅਰ ਦਾ ਕੰਮ ਹੈ, ਇੱਥੇ ਸ਼ੌਕਰ ਬਣਦੇ ਆ ਜੀ।
ਠੀਕ ਹੈ, ਤੇ
ਉਹਦਾ ਮਾਮਾ ਮਸਤਾਨਾ ਮਕੈਨੀਕਲ ਵਾਲੇ ਇੱਥੇ ਲੁਧਿਆਣੇ।
ਮਸਤਾਨਾ ਮਕੈਨੀਕਲ ਹਾਲ ਦਾ ਉਹਦਾ ਮਾਮਾ ਜੀ।
ਠੀਕ ਹੈ, ਕੌਣ ਨੇ ਹੋਰ ਉਹਨਾਂ ਦੇ ਰਿਸ਼ਤੇਦਾਰ ਕੋਈ?
ਰਿਸ਼ਤੇਦਾਰ ਮੈਨੂੰ ਕੋਈ ਇੰਨਾ ਧਿਆਨ ਨਹੀਂ ਹੈਗਾ, ਮੇਰੇ ਜੀਜਾ ਜੀ ਹੈਗੇ, ਉਹਨਾਂ ਨੂੰ ਹੀ ਪਤਾ ਹੈਗਾ ਜੀ।
ਹੁਣ ਕੀ ਚਾਹੁੰਦੇ ਹੋ?
ਇਨਸਾਫ ਚਾਹੀਦਾ ਹੈਗਾ ਭਾਜੀ, ਇਹੋ ਜਿਹੇ ਬੰਦੇ ਨੂੰ ਤਾਂ ਬੰਦਾ ਖਿੱਚੇ, ਪਤਾ ਲੱਗੇ ਉਹਨਾਂ ਨੂੰ ਵੀ ਹਾਂ ਵੀ ਜ਼ਿੰਦਗੀ ਦੇ ਵਿੱਚ।
ਫੋਟੋ ਹੈਗੀ ਤੁਹਾਡੇ ਕੋਲ ਮੁੰਡੇ ਦੀ? ਕਿਹੜੀ ਫੋਟੋ?
ਆਹ ਦੇਖੋ ਮੁੰਡੇ ਦੀ ਫੋਟੋ ਜੀ,
ਹਾਂ, ਅੱਗੇ ਕਰੀਏ।
ਕੱਲ੍ਹ ਸ਼ਗਨ ਦੇ ਦੀ ਫੋਟੋ।
ਸ਼ਗਨ ਦਿੰਦੇ ਦੀ ਫੋਟੋ ਆ ਜੀ, ਕੱਲ੍ਹ ਸ਼ਗਨ ਪਾਇਆ ਕੱਲ੍ਹ। ਕਿਹੜਾ ਹੋਟਲ ਸੀਗਾ ਇਹ ਜਿੱਥੇ ਆਪਾਂ ਗਏ ਸੀਗੇ?
ਹੋਟਲ ਕਰਾਊਨ ਮੋਰਿੰਡੇ ਦੇ ਵਿੱਚ, ਉੱਥੇ ਸ਼ਗਨ ਦੇ ਕੇ ਆਏ ਆ।
ਹੋਟਲ ਕਰਾਊਨ ਦੇ ਵਿੱਚ ਗਏ ਆ ਜੀ ਅਸੀਂ।
ਕੁੜੀ ਦਾ ਵਿਆਹ ਕਰ ਰਹੇ ਸੀ, ਕਰਜ਼ਾ ਵੀ ਲਿੱਤਾ ਲੈਣਾ ਪਿਆ ਉਹ।
ਕਰਜ਼ਾ ਵੀ ਸਭ ਕੁਝ ਹੁੰਦਾ ਹੈਗਾ ਭਾਜੀ, ਕਰਜ਼ਾ ਲੈਣਾ ਪੈਂਦਾ ਹੈਗਾ, ਬਹੁਤ ਕੁਝ ਕਰਨਾ ਪੈਂਦਾ ਹੈਗਾ ਜੀ। ਮਤਲਬ ਕਿ ਬਸ ਉਹੀ ਤੁਹਾਨੂੰ ਪਤਾ ਹੀ ਹੈਗਾ ਜੀ, ਕੁੜੀਆਂ ਦੇ ਵਿਆਹ ਕਰਨੇ ਕਿਹੜਾ ਸੌਖੇ ਪਏ ਅੱਜ ਕੱਲ੍ਹ।